ਦੋ ਨਾਸਰੀ ਮਹੱਲਾ ਪਹਿਲਾ ਤੁਨ ਤਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜੀ ਜਿਸ ਵੇਲੇ ਸੰਸਾਰ ਦੀ ਕਲਿਆਣ ਲਈ ਵਿਚਰਦੇ ਹੋਏ ਪਾਈ ਬਾਲੇ ਮਰਦਾਨੇ ਸਮੇਤ ਜ਼ਿਲ੍ਹਾ ਮਿੰਟ ਗੁਮਰੀ ਦੇ ਮਸ਼ਹੂਰ ਸ਼ਹਿਰ ਸਤਕਰਾ ਵਿੱਚ ਪਹੁੰਚੇ ਇਥੇ ਸਤਿਗੁਰਾਂ ਨੇ ਇੱਕ ਦੁਖੀ ਸ਼ਾਹੂਕਾਰ ਅਤੇ ਉਸ ਦੀ ਵਿਵਚਾਰਨ ਕਰ ਵਾਲੀ ਦਾ ਉਦਾਰ ਕਰਕੇ ਇਸੇ ਜ਼ਿਲ੍ਹੇ ਦੇ ਪਿੰਡ ਦੀਪਾਲਪੁਰ ਵੇ ਸਤਿਗੁਰੂ ਜੀ ਪਧਾਰੇ ਜੋ ਅੱਜ ਕੱਲ ਪਾਕਿਸਤਾਨ ਵਿੱਚ ਮੌਜੂਦ ਹੈ ਦੀਪਾਲਪੁਰ ਨਗਰ ਮਿੰਡ ਗੁਮਰੀ ਜ਼ਿਲ੍ਹੇ ਦਾ ਇੱਕ ਪ੍ਰધાન ਨਗਰ ਮੰਨਿਆ ਹੋਇਆ ਹੈ ਇਸ ਨੂੰ ਬਾਬਰ ਨੇ ਸਨ 1500 24ਵੀਂ ਵਿੱਚ ਫਤਿਹ ਕੀਤਾ ਸੀ ਇਸ ਨਗਰ ਦਾ ਨਾਮ ਇਤਿਹਾਸ ਵਿੱਚ ਵਿਸ਼ੇਸ਼ ਕਰਕੇ ਲਿਆ ਜਾਂਦਾ ਹੈ ਦੀਪਾਲਪੁਰ ਪਿੰਡ ਤੋਂ ਦੱਖਣ ਪੂਰਬ ਬਾਹਰ ਵੱਲ ਇੱਕ ਸਥਾਨ ਹੈ ਜਿੱਥੇ ਸਤਿਗੁਰੂ ਜੀ ਬੈਠੇ ਸਨ ਅੱਜ ਉੱਥੇ ਗੁਰਾਂ ਦੀ ਯਾਦਗਾਰ ਮੌਜੂਦ ਹੈ ਇਸ ਨਗਰ ਵਿੱਚ ਜਦੋਂ ਸਤਿਗੁਰੂ ਜੀ ਪਹੁੰਚੇ ਤਾਂ ਸ਼ਾਮ ਦਾ ਵਕਤ ਸੀ ਰਾਤ ਰਹਿਣ ਲਈ ਜਗ੍ਹਾ ਦੇਖਣ ਲੱਗੇ ਜਿਵੇਂ ਕਿ ਪਾਈ ਸਾਹਿਬਾਈ ਸੰਤੋਖ ਸਿੰਘ ਜੀ ਕਵੀ ਜੂੜਾਮਣ ਜੀ ਲਿਖਦੇ ਹਨ ਇੱਕ ਪੁਰ ਆਵਾ ਬਹਰ ਅਗਾਰੀ ਜਾਏ ਪਹੁੰਚੇ ਤਾਹੀ ਮਝਾਰੀ ਰਹਿਣ ਰਹਿਣ ਹਿਤ ਖੋਜੈ ਥਾਏ ਜਿਨ ਕੀਨੇ ਬ੍ਰਹਮੰਡ ਬਣਾਏ ਤਹਾਂ ਬਸੀਰਾ ਦਿੱਤ ਨਾ ਕੋ ਬੈਠੇ ਜਹਾਂ ਉਠਵਾਹੇ ਸੋ ਮੰਦਮਤੀ ਪਖ ਨਰ ਤੇ ਖਾਏ ਉਰ ਤੇ ਵਹਿਰ ਪ੍ਰਭੂ ਪੁਨ ਆਏ ਜਿੱਥੇ ਵੀ ਸਤਿਗੁਰੂ ਜੀ ਬੈਠਦੇ ਇਹ ਮੰਦੀ ਮਤ ਵਾਲੇ ਲੋਕ ਉਤੋ ਹੀ ਉਠਾ ਦਿੰਦੇ ਅਤੇ ਭੈੜੇ ਬਚਨ ਵੀ ਬੋਲਦੇ ਰਹੇ ਕਰੋੜਾਂ ਬ੍ਰਹਮੰਡਾਂ ਦੇ ਮਾਲਕ ਜਿਨ੍ਹਾਂ ਦੀ ਇੱਕ ਦ੍ਰਿਸ਼ਟੀ ਨਾਲ ਕਰੋੜਾਂ ਭਿਖਾਰੀ ਇੱਕ ਛਿਨ ਵਿੱਚ ਰਾਜੇ ਬਣ ਜਾਂਦੇ ਹਨ ਇਤਨੀ ਸ਼ਕਤੀ ਦੇ ਹੁੰਦਿਆਂ ਹੋਇਆਂ ਕਿਸੇ ਨੂੰ ਵੀ ਮੰਦਾ ਜਾਂ ਕੌੜਾ ਸ਼ਬਦ ਨਹੀਂ ਕਿਹਾ ਬਲਕਿ ਚੁੱਪ ਕਰਕੇ ਅਰ ਅਡੋਲ ਬੈਠੇ ਸਤਿਗੁਰੂ ਜੀ ਸਹਾਰ ਦੇ ਰਹੇ ਜਦੋਂ ਲੋਕਾਂ ਨੇ ਪਿੰਡ ਦੇ ਨੇੜੇ ਕਿਤੇ ਵੀ ਨਾ ਬੈਠਣ ਦਿੱਤਾ ਤਾਂ ਸਤਿਗੁਰੂ ਜੀ ਪਿੰਡ ਤੋਂ ਬਾਹਰ ਖੇਤਾਂ ਵੱਲ ਦੱਖਣ ਪੂਰਬ ਵਾਲੇ ਪਾਸੇ ਤੁਰ ਪਏ ਇੱਕ ਸੁੱਕਾ ਪਿੱਪਲ ਤੇ ਇੱਕ ਕੁਲੀ ਨਜ਼ਰ ਆਈ ਸੁੱਕੇ ਪਿੱਪਲ ਏਡ ਸਤਿਗੁਰੂ ਜੀ ਨੇ ਡੇਰਾ ਕੀਤਾ ਸਤਿਗੁਰਾਂ ਦੇ ਚਰਨ ਪੈਣ ਨਾਲ ਇਸ ਪਿੱਪਲ ਦੇ ਭਾਗ ਜਾਗੇ ਤੇ ਇੱਕ ਛਿਨ ਵਿੱਚ ਹਰਾ ਭਰਾ ਹੋ ਗਿਆ ਜੋ ਅੱਜ ਵੀ ਇਹ ਪਿੱਪਲ ਉਸੇ ਤਰ੍ਹਾਂ ਮੌਜੂਦ ਸਤਿਗੁਰਾਂ ਦੇ ਆਉਣ ਦੀ ਗਵਾਹੀ ਭਰ ਰਿਹਾ ਹੈ ਇਸ ਪਿੱਪਲ ਦੇ ਨੇੜੇ ਜੋ ਕੁਲੀ ਸੀ ਉਸ ਵਿੱਚੋਂ ਬੜੀ ਦੁੱਖ ਭਰੀ ਹਾਏ ਹਾਏ ਦੀ ਆਵਾਜ਼ ਆ ਰਹੀ ਸੀ ਜਿਸ ਨੂੰ ਸੁਣ ਕਰਕੇ ਸਤਿਗੁਰੂ ਜੀ ਉਸ ਦਾ ਦਰਦ ਵਡਾਉਣ ਲਈ ਉਸ ਕੁਲੀ ਵੱਲ ਤੁਰ ਪਏ ਇਸ ਕੁਲੀ ਵਿੱਚ ਰਹਿਣ ਵਾਲਾ ਨੂਰੀ ਨੌਰੰਗਾ ਨਾਮ ਦਾ ਫਕੀਰ ਜਿਸ ਨੂੰ ਕੋਹੜ ਹੋਣ ਕਰਕੇ ਲੋਕੀ ਨੂਰਾ ਕੋੜੀ ਕਹਿ ਕੇ ਕਿਰੜਾ ਨਾਲ ਪੁਕਾਰਦੇ ਇਸ ਦੇ ਸਰੀਰ ਵਿੱਚੋਂ ਲਹੂ ਪੀਖ ਹਮੇਸ਼ਾ ਵਗਦੀ ਰਹਿੰਦੀ ਸੀ ਸਤਿਗੁਰੂ ਜੀ ਇਸ ਕੁੱਲੀ ਦੇ ਦਰਵਾਜ਼ੇ ਤੇ ਜਾ ਪਹੁੰਚੇ ਤਾਂ ਖੜਾਕ ਸੁਣ ਕੇ ਫਕੀਰ ਬਾਹਰ ਆਇਆ ਤੇ ਦੂਰੋਂ ਨਮਸਕਾਰ ਕੀਤੀ ਸਤਿਗੁਰੂ ਜੀ ਇਸ ਦੇ ਕੋਲ ਬੈਠ ਗਏ ਸਤਿਗੁਰੂ ਜੀ ਦੇ ਦਰਸ਼ਨ ਕਰਦੇ ਹੀ ਫਕੀਰ ਦੀ ਪੀੜਾ ਦੂਰ ਹੋ ਗਈ ਤੇ ਮਨ ਨੂੰ ਵੀ ਕੁਝ ਸ਼ਾਂਤੀ ਆਈ ਫਕੀਰ ਹੱਥ ਜੋੜ ਕੇ ਕਹਿਣ ਲੱਗਾ ਕਿ हे ਦਇਆ ਨਿੰਦ ਮੇਰੇ ਨੇੜੇ ਮਨੁੱਖ ਨੇ ਤਾਂ ਕੀ ਆਉਣਾ ਹੈ ਅਜੂ ਪੰਛੀ ਵੀ ਮੇਰੇ ਬਿਕਰਾਲ ਸਰੀਰ ਤੋਂ ਡਰ ਕੇ ਦੌੜ ਜਾਂਦੇ ਹਨ ਜੈਸਾ ਕਿ ਭਾਈ ਸੰਤੋਖ ਸਿੰਘ ਜੀ ਲਿਖਦੇ ਆ ਕਹਿ ਫਕੀਰ ਬੰਦ ਕਰ ਦੂ ਮੋਰ ਸਮੀਪ ਨਾ ਆਵਤ ਕੋ ਖਗ ਭਾਗੇ ਭਿਖ ਗਿਣਤੀ ਕੀ ਨਰ ਤੁਮ ਆਏ ਮੋ ਪਰ ਕਰਣਾ ਕਰ ਜਿਤਨੀ ਦੇਰ ਤੱਕ ਸੂਰਜ ਦੀ ਲੋ ਨਾਲ ਸਤਿਗੁਰਾਂ ਦਾ ਦਰਸ਼ਨ ਹੁੰਦਾ ਰਿਹਾ ਉਤਨੀ دیر ਤੱਕ ਪੀੜਾ ਤੋਂ ਆਰਾਮ ਰਿਹਾ ਜਦੋਂ ਰਾਤ ਦੇ ਹਨੇਰੇ ਕਾਰਨ ਦਰਸ਼ਨ ਹੋਣੇ ਬੰਦ ਹੋ ਗਏ ਤਾਂ ਪੀੜਾ ਫੇਰ ਵਧਣੀ ਸ਼ੁਰੂ ਹੋ ਗਈ ਸਤਿਗੁਰੂ ਜੀ ਚੌਂਕੜਾ ਮਾਰ ਕੇ ਬੰਦਗੀ ਵਿੱਚ ਬੈਠੇ ਰਹੇ ਕੋਹੜ ਦੇ ਕਾਰਨ ਫੈਲੀ ਬਦਬੂ ਦੀ ਵੀ ਕੋਈ ਪਰਵਾਹ ਨਾ ਕੀਤੀ ਕਾਫੀ ਸਮੇਂ ਤੱਕ ਫਕੀਰ ਨੇ ਪੀੜਾ ਨੂੰ ਸਹਿਣ ਕਰਦੇ ਹੋਏ ਨੇ ਹਾਏ ਹਾਏ ਦੀ ਆਵਾਜ਼ ਬੰਦ ਕਰ ਰਹੀ ਕਿਉਂਕਿ ਉਹ ਸੋਚਦਾ ਸੀ ਕਿ ਆਏ ਹੋਏ ਇਸ ਮਹਾਨ ਪੁਰਖ ਨੂੰ ਮੇਰੀ ਹਾਏ ਹਾਏ ਦੀ ਆਵਾਜ਼ ਪਰੇਸ਼ਾਨ ਨਾ ਕਰੇ ਪਰ ਜਦੋਂ ਬੇਵਸ ਹੋ ਗਿਆ ਤਾਂ ਫਿਰ ਹਾਏ ਹਾਏ ਦਾ ਬਿਰਲਾਪ ਕਰਨ ਲੱਗਾ ਜੈਸਾ ਕਿ ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖਿਆ ਹੈ ਰੈਨ ਬਸੇਰਾ ਕਰ ਤਿਹ ਥਾਨ ਨਹਿ ਪੌਡੇ ਬੈਠੇ ਗਤਦਾਨਾ ਸਭ ਨੇ ਸੁ ਕੁਸ਼ਟੀ ਸੰਕਟ ਪਾਵੈ ਹਾਏ ਹਾਏ ਕਹਿ ਕੈ ਬਿਲਾਵੈ ਇਸ ਦੇ ਕਸ਼ਟ ਨੂੰ ਦੂਰ ਕਰਨ ਵਾਸਤੇ ਅੱਧੀ ਰਾਤ ਤੋਂ ਬਾਅਦ ਸਤਿਗੁਰੂ ਧੰਗੁਰੂ ਨਾਨਕ ਦੇ ਮਹਾਰਾਜ ਜੀ ਨੇ ਕਿਹਾ ਕਿ ਮਰਦਾਨਿਆਂ ਰਬਾਬ ਸੁਰ ਕਰ ਮਰਦਾਨੇ ਨੇ ਰਬਾਬ ਸੁਰ ਕੀਤੀ ਤਾਂ ਉਸ ਦੇ ਦੁੱਖ ਦੀ ਨਿਵਰਤੀ ਲਈ ਇਹ ਪਾਵਨ ਸ਼ਬਦ ਉਚਾਰਨ ਕੀਤਾ ਦਨਸਰੀ ਮਹੱਲਾ ਪਹਿਲਾ ਜੀਉ ਤਪਦ ਹੈ ਬਾਰੂ ਬਾਰ ਜਿਵੇਂ ਇਸ ਕੋੜੀ ਦਾ ਜੀਉ ਕਹੇ ਜੀਵਾਤਮਾ ਵਾਰ-ਵਾਰ ਤਪ ਰਿਹਾ ਹੈ ਭਾਵ ਸੜ ਰਿਹਾ ਹੈ ਜਿਵੇਂ ਬਾਰ ਪਾਣੀ ਅੱਗ ਦੇ ਸੇਕ ਨਾਲ ਉਬਾਲਿਆ ਆ ਛੜਦਾ ਇਉਂ ਸੜੇ ਹੋਈ ਬਾਰੂ ਪਾਣੀ ਦੀ ਨਿਆਈ ਜੀਵ ਜੀ ਵੀਰਖਾ ਰੂਪੀ ਗਰਭ ਰੂਪੀ ਨਰਕ ਰੂਪੀ ਅਗਨੀ ਵਿੱਚ ਤਪਦਾ ਰਹਿੰਦਾ ਹੈ ਜੀਵ ਦੇਵੀ ਦੇਵਤਿਆਂ ਦੇ ਬਾਰੂ-ਬਾਰ 12-12 ਪਾਵ ਦਰਾਂ-ਦਰਾਂ ਵਿੱਚ ਜਾ ਕੇ ਤਪਦਾ ਰਹਿੰਦਾ ਜੀਵ ਜੂਨਾ ਵਿੱਚ ਪੈ ਕੇ ਵਾਰ-ਵਾਰ ਤਪਦਾ ਰਹਿੰਦਾ ਹੈ ਇੰਦਰੀਆਂ ਰੂਪੀ 12-12 ਵਿੱਚ ਤਪਦਾ ਰਹਿੰਦਾ ਹੈ ਭਾਵ ਅੱਖਾਂ ਨਾਲ ਪਰਾਏ ਰੂਪ ਵੇਖੜੇ ਕੰਨਾਂ ਨਾਲ ਪਰਾਈ ਨਿੰਦਿਆ ਸੁਣੀ ਇਤਿਆਦ ਇੰਦਰੀਆਂ ਵਿੱਚ ਤਪਦਾ ਰਹਿੰਦਾ ਹੈ ਜਿਵੇਂ ਅਗਨੀ ਦਾ ਸੇਕ ਬਾਰ ਕੀਏ ਪਾਣੀ ਸਾੜਦਾ ਹੈ ਇਸੇ ਤਰ੍ਹਾਂ ਪਾਪ ਰੂਪ ਅਗਨੀ ਦਾ ਦੁੱਖ ਰੂਪ ਸੇਕ ਪਾਣੀ ਦੀ ਨਿਆਈ ਜੀਵ ਨੂੰ ਸਾੜ ਰਿਹਾ ਹੈ ਜੀਵਨ ਵਾਰ-ਵਾਰ ਕਾਮ ਕ੍ਰੋਧ ਤ੍ਰਿਸ਼ਨਾ ਦੀ ਅੱਗ 'ਚ ਤਪਦਾ ਰਿੰਦਾ ਹੈ ਤਪ ਤਪ ਖੱਬੇ ਬਹੁਤ ਬੇਕਾਰ ਬਹੁਤ ਅਨੇਕਾਂ ਕਿਸਮ ਦੇ ਬੇਕਾਰ ਵਿਕਾਰਾਂ ਵਿੱਚ ਮੰਨ ਕਰਕੇ ਸਾੜ ਰਿਹਾ ਤਪ